ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਫਿਲੌਰ ਦੇ ਪਿੰਡ ਮਿਓਵਾਲ ਤੇ। ਦੇਖ ਸਕਦੇ ਹੋ ਇਹ ਬੰਨ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਪਾਣੀ ਦਾ ਜਿਹੜਾ ਵੇਗ ਆ, ਕਿੰਨੇ ਕੁ ਸਪੀਡ ਦੇ ਨਾਲ ਜਿਹੜਾ ਹੈ ਪਾਣੀ ਆਉਂਦਾ ਹੋਇਆ ਨਜ਼ਰ ਆ ਰਿਹਾ। ਸਤਲੁਜ ਦਰਿਆ ਦੀਆਂ ਇਹ ਤਸਵੀਰਾਂ ਨੇ, ਜਿਹੜਾ ਫਿਲੌਰ ਦੇ ਨਾਲ ਜਿਹੜਾ ਹੈ ਲੱਗਦੇ ਨੇ। ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਬੀਤੇ ਦਿਨੀ ਦੱਸਿਆ ਗਿਆ ਸੀ ਕਿ ਰੋਪੜ ਤੋਂ ਜਿਹੜਾ ਹੈ 1 ਲੱਖ ਕਿਊਸਕ ਜਿਹੜਾ ਹੈ ਪਾਣੀ ਛੱਡਿਆ ਜਾਣਾ ਹੈ, ਜਿਸ ਦਾ ਅਸਰ ਸਿੱਧਾ ਸਿੱਧਾ ਅੱਜ ਸਤਲੁਜ ਦਰਿਆ ਦੇ ਉੱਤੇ ਸਵੇਰ ਤੋਂ ਦੇਖਣ ਨੂੰ ਮਿਲ ਰਿਹਾ ਹੈ। ਨਾਲ ਦੇ ਜਿਹੜੇ ਲੱਗਦੇ ਪਿੰਡ ਨੇ, ਭਾਵੇਂ ਉਹ Ludhiana ਸ਼ਹਿਰ ਦੇ ਹੋਣ, ਭਾਵੇਂ ਉਹ ਫਿਲੌਰ ਦੇ ਨਾਲ ਲੱਗਦੇ ਪਿੰਡ ਹੋਣ, ਦੇਖ ਸਕਦੇ ਹੋ ਕੀ ਤਸਵੀਰਾਂ ਨੇ ਜੋ ਆਪਣੇ ਮੂੰਹੋਂ ਆਪ ਹਾਲਾਤ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੇ ਨੇ। ਇੱਕ ਪਾਸੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਵਧਿਆ ਹੋਇਆ, ਜਿਸ ਦੇ ਨਾਲ ਕਾਫੀ ਜਿਹੜੇ ਪਿੰਡ ਇਸ ਦੀ ਮਾਰ ਹੇਠਾਂ ਨੇ। 1200 ਤੋਂ ਵੱਧ ਜਿਹੜੇ ਪਿੰਡ ਨੇ ਇਸ ਵਾਰੀ ਪੰਜਾਬ ਦੇ ਇਸ ਹੜ੍ਹ ਦੀ ਲਪੇਟ ਦੇ ਵਿੱਚ ਨੇ। ਤੇ ਨਾਲ ਹੀ ਜਿਹੜਾ ਦੇਖ ਸਕਦੇ ਹੋ ਜਿਹੜੇ ਕਿਸਾਨਾਂ ਦੀਆਂ ਫਸਲਾਂ ਨੇ, ਖੜੀਆਂ ਫਸਲਾਂ, ਉਹ ਖਰਾਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੱਖਾਂ ਦਾ ਨੁਕਸਾਨ ਜਿਹੜਾ ਹੈ ਕਿਸਾਨਾਂ ਦਾ ਐਤਕੀ ਹੋ ਰਿਹਾ ਹੈ। ਪਰ ਜਿਸ ਤਰੀਕੇ ਦੇ ਜਿਹੜੇ ਹਾਲਾਤ ਇਸ ਵੇਲੇ ਫਿਲੌਰ ਦੇ ਇਸ ਪਿੰਡ ਦੇ ਬਣੇ ਹੋਏ ਨੇ, ਦੇਖ ਸਕਦੇ ਹੋ, ਕਿਉਂਕਿ ਮੌਜੂਦ ਲੋਕਾਂ ਦੇ ਦੱਸੇ ਮੁਤਾਬਿਕ ਪਿਛਲੀ ਵਾਰੀ ਜਦ ਹੜ੍ਹ ਆਇਆ ਸੀ, ਇਹ ਬੰਨ ਟੁੱਟ ਗਿਆ ਸੀ। ਕਾਰਨ ਕੀ ਹੈ, ਦੇਖ ਸਕਦੇ ਹੋ। ਇੱਕ ਤਸਵੀਰ ਮੈਂ ਕਹੂੰਗਾ ਕੈਮਰਾਮੈਨ ਨੂੰ ਜ਼ੂਮ ਕਰਕੇ ਦਿਖਾ ਦੇਣ, ਜਿਸ ਤਰੀਕੇ ਪਾਣੀ ਦਾ ਵੇਗ ਆ ਰਿਹਾ, ਉਹ ਰਿਵਰਸ ਮਾਰਦੇ ਹੋਏ ਕਾਫੀ ਸਪੀਡ ਦੇ ਨਾਲ। ਹਾਂਜੀ ਬਾਈ ਜੀ, ਕੁਝ ਕਹਿ ਰਹੇ ਸੀ?
ਹਾਂਜੀ, ਮੈਂ ਕਿਹਾ ਸਪੀਡ ਦੇਖੋ ਪਾਣੀ ਦੀ, ਇੱਧਰੋਂ ਦਿਖਾਓ ਤੁਸੀਂ ਆਪਣੇ ਦਰਸ਼ਕਾਂ ਨੂੰ ਜੀ, ਵੀ ਜਿਹੜਾ ਪਾਣੀ ਦੀ ਸਪੀਡ ਆ, ਉਹ ਇੰਨੀ ਸਪੀਡ ਮੈਨੂੰ ਲੱਗਦਾ ਆਪਾਂ ਬਾਈਕ ਵੀ ਨਹੀਂ ਚਲਾਇਆ ਹੋਊਗਾ ਜਿੰਨੀ ਸਪੀਡ ਨਾਲ ਇਹ ਪਾਣੀ ਆ ਰਿਹਾ ਨਾ। ਜਿੱਦਾਂ 120 30 ਤੇ ਗੱਡੀਆਂ ਚੱਲਦੀਆਂ ਨਾ, ਵੱਡੀਆਂ ਕਾਰਾਂ, ਉਹ ਉਨੀ ਸਪੀਡ ਤੇ ਪਾਣੀ ਆ ਰਿਹਾ ਆ।
ਹੁਣ ਤੁਹਾਡੇ ਵੱਲੋਂ ਜਿਹੜੇ ਬੋਰੀਆਂ ਤਿਆਰ ਕੀਤੀਆਂ ਗਈਆਂ ਨੇ ਰੇਤੇ ਦੀਆਂ, ਜਿਸ ਤਰੀਕੇ ਇਹ ਪਾਣੀ ਰਾਉਂਡ ਸ਼ੇਪ ਦੇ ਵਿੱਚ ਜਾ ਕੇ ਵੱਜ ਰਿਹਾ ਹੈ, ਕੀ ਲੱਗਦਾ ਹੈ ਮਿੱਟੀ ਚੜ੍ਹ ਕੇ ਜਿਹੜਾ ਹੈ ਨੁਕਸਾਨ ਵੀ ਕਰ ਸਕਦਾ ਹੈ?
ਇਹਦੇ ਨਾਲ ਭਾਜੀ ਜਿਹੜੇ ਬੰਨੇ ਆ ਨਾ, ਉਹਨਾਂ ਨੂੰ ਖਾਰ ਪੈ ਰਹੀ ਆ, ਬੰਨੇ ਖੁਰ ਰਹੇ ਆ ਹੌਲੀ ਹੌਲੀ, ਜਿਹਦੇ ਕਰਕੇ ਨੁਕਸਾਨ ਹੋਣ ਦਾ ਡਰ ਆ, ਬੰਨ ਟੁੱਟਣ ਦਾ ਡਰ ਆ। ਤੇ ਪ੍ਰਸ਼ਾਸਨ ਨੂੰ ਨਿਰੰਤਰ ਅਸੀਂ ਇਹ ਬੇਨਤੀ ਕਰ ਰਹੇ ਆ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚਾਓ, ਬੋਰੇ ਪਹੁੰਚਾਓ ਤੇ ਜਿਹੜੇ ਟਰੈਕਟਰ ਟਰਾਲੀਆਂ ਆ ਉਹਨਾਂ ਨੂੰ ਭੇਜੋ, ਤਾਂ ਕਿ ਇਹ ਜਿਹੜਾ ਬੰਨ ਆ ਇਹਨੂੰ ਹੋਰ ਜ਼ਿਆਦਾ ਮਜ਼ਬੂਤ ਕੀਤਾ ਜਾ ਸਕੇ, ਟੁੱਟਣੋਂ ਬਚਾਇਆ ਜਾ ਸਕੇ, ਤਾਂ ਕਿ ਜੋ ਹਜ਼ਾਰਾਂ ਏਕੜ ਫਸਲ ਆ, ਜੋ ਲੋਕਾਂ ਦੇ ਘਰ ਹਨ, ਉਹਨਾਂ ਨੂੰ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਉਣ ਤੋਂ ਬਚਾਇਆ ਜਾ ਸਕੇ।
ਹੜ੍ਹ ਦੀ ਮਾਰ ਕਦੋਂ ਪਈ ਸੀ?
ਲਾਸਟ ਹੜ੍ਹ ਦੀ ਮਾਰ ਕਰੋਨਾ ਤੋਂ ਪਹਿਲਾਂ ਜਦੋਂ 2019 ਦੇ ਵਿੱਚ ਆਇਆ, ਉਸ ਵਕਤ ਵੀ ਬਹੁਤ ਜ਼ਿਆਦਾ ਨੁਕਸਾਨ ਝੱਲਿਆ ਸੀਗਾ ਇਸ ਏਰੀਏ ਨੇ। ਉਦੋਂ ਵੀ ਇਸ ਤੋਂ ਮੀਓਵਾਲ ਤੋਂ ਹੀ ਬੰਨ੍ਹ ਟੁੱਟਿਆ ਸੀ ਤੇ ਜੋ ਪਾਣੀ ਹੈ ਇੱਥੋਂ ਟੁੱਟ ਕੇ ਗੰਨੇ ਪਿੰਡ ਤੱਕ ਪਹੁੰਚ ਚੁੱਕਿਆ ਸੀਗਾ। ਇੱਧਰੋਂ ਮੀਓਵਾਲ, ਮੌ ਸਾਹਿਬ, ਸੰਗੋਵਾਲ ਤੱਕ ਪਹੁੰਚ ਗਿਆ ਸੀ। ਉਸ ਵਕਤ ਵੀ ਹਜ਼ਾਰਾਂ ਏਕੜ ਜਿਹੜੀ ਫਸਲ ਆ ਤਬਾਹ ਹੋਈ ਸੀਗੀ ਤੇ ਕਈਆਂ ਘਰਾਂ ਦੇ ਵਿੱਚ ਪਾਣੀ ਆ ਕੇ ਕਈਆਂ ਦਾ ਲੱਖਾਂ ਦਾ ਨੁਕਸਾਨ ਹੋਇਆ ਸੀ। ਡੰਗਰ ਮਾਲ ਜੋ ਸੀ ਉਹ ਹੜ੍ਹ ਗਿਆ ਸੀ ਤੇ ਬਹੁਤ ਸਾਰੇ ਜਾਨਵਰ ਵੀ ਮਰੇ ਸੀਗੇ ਉਸ ਟਾਈਮ।
ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰ ਦਿਖਾਣ, ਕਿਸ ਤਰੀਕੇ ਦੇ ਜਿਹੜੇ ਪੈਰ ਬਿਲਕੁਲ ਮਿੱਟੀ ਦੇ ਨਾਲ ਬਾਈ ਦੇ ਲਿਬੜੇ ਹੋਏ ਨੇ। ਰਾਤ ਜਿਹੜੇ ਆ 8 ਵਜੇ ਤੋਂ ਜਿਹੜੇ ਨੌਜਵਾਨ ਨੇ ਬਿਲਕੁਲ ਪਹੁੰਚ ਰਹੇ ਨੇ ਬੰਨ ਦੇ ਉੱਤੇ, ਕਿਉਂਕਿ ਕਾਫੀ ਨਾਜ਼ੁਕ ਜਿਹੜੀ ਹੈ ਇਹ ਘੜੀ ਦੱਸੀ ਜਾ ਰਹੀ, ਹਰ ਕਿਤੇ ਜਿਹੜਾ ਹੈ ਡਰ ਦਾ ਮਾਹੌਲ ਹੈ। ਨਾਲ ਹੀ ਜਿਹੜੇ ਰਾਤ ਦੇ ਜਿਹੜੇ ਆ ਨੌਜਵਾਨ ਬੋਰੀਆਂ ਭਰ ਭਰ ਕੇ ਰੇਤੇ ਦੇ ਲੈ ਕੇ ਆ ਰਹੇ ਨੇ, ਤਾਂ ਕਿ ਜਦ ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਬੰਨ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਲਗਾਤਾਰ ਮਿੱਟੀ ਜਿਹੜੀ ਹੈ ਬੰਨ ਦੇ ਨਾਲ ਲੱਗਦੇ ਖੁਰਕ ਰਹੀ ਹੈ। ਨਾਲ ਹੀ ਜਿਹੜੇ ਮਿੱਟੀ ਢਹਿਣ ਦਾ ਜਿਹੜਾ ਡਰ ਹੈ, ਜੇ ਮਿੱਟੀ ਢਹਿ ਜਾਂਦੀ ਹੈ, ਬੰਨ ਟੁੱਟ ਜਾਂਦੇ ਨੇ, ਨਾਲ ਦੇ ਲੱਗਦੇ ਜਿਹੜੇ ਪਿੰਡ ਨੇ, 10 ਤੋਂ 20 ਪਿੰਡ ਜਿਹੜੇ ਨੇ ਉਹ ਇਸ ਦੀ ਚਪੇਟ ਦੇ ਵਿੱਚ ਆ ਜਾਣਗੇ। ਇੱਕ ਤਸਵੀਰ ਹੋਰ ਮੈਂ ਤੁਹਾਨੂੰ ਦਿਖਾਊਂਗਾ ਕਿਸ ਤਰੀਕੇ ਇਹ ਜਿਹੜਾ ਹਾਲਾਤ ਬਣੇ ਹੋਏ ਨੇ ਇਸ ਬੰਨ ਦੇ। ਲੋਕ ਡਰ ਦੇ ਸਾਏ ਦੇ ਵਿੱਚ ਨੇ, ਪਰ ਦੂਜੇ ਪਾਸੇ ਇਹ ਜਿਹੜੇ ਨੌਜਵਾਨ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਲਗਾਤਾਰ ਆਪਣੀ ਸੇਵਾ ਜਿਹੜੀ ਹੈ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਜਿਹੜੀ ਹੈ ਆਪਣੀ, ਪੰਜਾਬ ਆਪਣਾ ਸੂਬਾ ਸੇਵਾ ਦੇ ਲਈ ਜਾਣਿਆ ਜਾਂਦਾ ਹੈ ਤੇ ਜਿਹੜੇ ਨੌਜਵਾਨ ਨੇ ਕਾਫੀ ਤਨਦੇਹੀ ਦੇ ਨਾਲ ਹਰ ਕਿਤੇ ਜਿੱਥੇ ਵੀ ਇਹ ਮਾਹੌਲ ਬਣਿਆ ਹੋਇਆ ਹੈ, ਉਹ ਆਪਣੀ ਸੇਵਾ ਨਿਭਾਉਂਦੇ। ਬਾਈ, ਰਾਤ ਦੇ ਲੱਗੇ ਹੋਏ ਹੋ, ਲਗਾਤਾਰ ਟਰੈਕਟਰ ਟਰਾਲੀਆਂ ਭਰ ਭਰ ਕੇ ਬੋਰੀਆਂ ਦੀ ਲਿਆ ਰਹੇ ਹੋ। ਕਿਸ ਤਰੀਕੇ ਦੇ ਮਾਹੌਲ ਐਤਕੀ ਬਣਿਆ ਹੋਇਆ ਹੈ?
ਮਾਹੌਲ ਤਾਂ ਜੀ ਖਰਾਬ ਹੀ ਆ, ਬਾਕੀ ਬਾਬਾ ਮਿਹਰ ਹੀ ਕਰੇ ਤਾਂ ਵਧੀਆ ਜੀ।
ਜੀ।
ਹਾਂਜੀ।
ਹੁਣ ਵੀ ਚਿਹਰੇ ਤੇ ਮੁਸਕਾਨ ਹੈ, ਇੰਨੀ ਕੁ ਵੱਡੀ ਆਪਦਾ ਸਿਰ ਤੇ ਹੈ।
ਬਸ ਜੀ, ਜਿੰਨੇ ਜੋਗੇ ਆ ਨੱਠੇ ਫਿਰਦੇ ਆ ਜੀ। ਜੀ। ਬਾਕੀ ਜੋ ਮਾਲਕ ਦੇ ਹੱਥ ਉਹੀ ਹੋਣਾ ਜੀ।
ਇਹ ਹੌਸਲਾ ਹੈ।
ਹਾਂਜੀ, ਹੌਸਲਾ ਹੀ ਆ ਜੀ, ਹੋਰ ਕੀ ਕਰ ਸਕਦੇ ਆਪਾਂ ਹੁਣ। ਜੀ। ਹਾਂਜੀ।
ਸੋ ਰਾਤ ਕਿੰਨੇ ਵਜੇ ਤੁਸੀਂ ਪਹੁੰਚ ਗਏ ਸੀ ਬੰਨ ਦੇ ਉੱਤੇ?
ਰਾਤ ਤਾਂ ਨਹੀਂ ਆ ਹੋਏ, ਸਾਡੇ ਦਿਨੇ ਆਏ ਸੀਗੇ ਜੀ।
ਦਿਨੇ ਕੱਲ੍ਹ ਬੋਰੇ ਭਰੇ ਸਾਰੇ।
ਰਾਤ ਸੁੱਤੇ ਨਹੀਂ ਫਿਰ?
ਰਾਤ ਦੀ ਟੈਨਸ਼ਨ ਹੀ ਰਹਿੰਦੀ ਆ ਹਰ ਵੇਲੇ।
ਘਰ ਕਿੰਨੀ ਕੁ ਦੂਰ ਹੈ ਇਸ ਬੰਨ ਤੋਂ?
ਘਰ ਹੈਗਾ ਸਾਡਾ ਉਦਾਂ 10 ਕਿਲੋਮੀਟਰ ਦੂਰ ਹੈ ਇੱਥੋਂ।
ਉੱਥੇ ਕੀ ਹਾਲਾਤ ਬਣੇ ਹੋਏ ਨੇ ਮਾਪੇ?
ਬਸ ਸਾਰੇ ਟੈਨਸ਼ਨ 'ਚ ਹੀ ਆ ਜੀ। ਜਿੱਦਾਂ ਰਾਤ ਦੱਸਦੇ ਸੀਗੇ ਜੀ ਜ਼ਿਆਦਾ ਪਾਣੀ ਛੱਡਣਾ ਆ, ਉਸ ਕਰਕੇ ਹੀ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ।
ਹੋਰ ਕਿਹੜੇ ਹੜ੍ਹ ਦੇ ਮਾਹੌਲ ਦੇਖੇ ਹੋਏ ਆ ਤੁਸੀਂ?
ਅਸੀਂ ਤਾਂ ਨਹੀਂ ਦੇਖੇ, ਸਿਆਣੇ ਦੱਸਦੇ ਆ ਜੀ, ਕਹਿੰਦੇ 88 'ਚ।
ਹੁਣ 88 ਦੇ ਹੜ੍ਹ ਦੇ ਜਿਹੜੇ ਜ਼ਖਮ ਸੀਗੇ, ਉਹ ਵੀ ਨਹੀਂ ਭਰੇ ਸੀਗੇ, ਹੁਣ 2025
ਤਾਜ਼ਾ ਹੋਈ ਜਾਂਦੇ ਆ, ਘਰ ਦੇ ਦੱਸਦੇ ਆ ਵੀ ਉਦੋਂ ਮਕਾਨ ਸਾਡੇ ਢਹਿ ਗਏ ਸੀਗੇ। ਹਾਂਜੀ।
ਲਾਗੇ ਸ਼ਾਗੇ ਪਿੰਡਾਂ ਵਾਲੇ ਦੱਸਦੇ।
ਪਰ ਜਿਸ ਤਰੀਕੇ ਬਾਈ ਸੇਵਾ ਸਭ ਤੋਂ ਵੱਡੀ ਚੀਜ਼ ਹੈ ਤੇ ਪੰਜਾਬ ਸੇਵਾ ਦੇ ਲਈ ਜਾਣਿਆ ਜਾਂਦਾ ਹੈ। ਤੁਸੀਂ ਵੀ ਪਹੁੰਚੇ ਹੋ?
ਨਹੀਂ, ਰੀਸ ਹੀ ਹੈ ਨਹੀਂ ਪੰਜਾਬ ਦੀ ਤਾਂ ਜੀ। ਬਹੁਤ ਦੇਖਿਆ ਤੁਸੀਂ, ਉੱਧਰ ਵੀ ਦੇਖਿਆ ਸੁਲਤਾਨਪੁਰ ਲੋਧੀ ਵੱਲ ਕਿੱਦਾਂ ਮੁੰਡੇ, ਹਾਂਜੀ। ਰੀਸ ਹੀ ਨਹੀਂ ਹੈਗੀ ਪੰਜਾਬ ਦੀ ਤਾਂ ਹੁਣ।
ਸੋ ਇਹ ਤਸਵੀਰਾਂ ਨੇ ਕਿਸ ਤਰੀਕੇ ਜਿਹੜੇ ਹੁਣ ਵੀ ਨੌਜਵਾਨਾਂ ਦੇ ਚਿਹਰੇ ਤੇ ਮੁਸਕਾਨ ਜ਼ਰੂਰ ਹੈ ਜਿਹੜੇ, ਪਰ ਇਸ ਮੁਸਕਾਨ ਦੇ ਪਿੱਛੇ ਕਾਫੀ ਜਿਹੜੇ ਦਰਦ ਇਹਨਾਂ ਨੇ ਲੁਕੋਏ ਹੋਏ ਨੇ। ਕੀ ਹਾਲਾਤ ਨੇ, ਤੁਸੀਂ ਆਪ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਰੇਤਾਂ ਦੀਆਂ ਬੋਰੀਆਂ ਜਿਹੜੀਆਂ ਭਰੀਆਂ ਹੋਈਆਂ ਨੇ ਲਗਾਤਾਰ ਜਿਹੜੇ ਨੇ, ਕਿਉਂਕਿ ਤਿਆਰ ਬਰ ਤਿਆਰ ਜਿਹੜੇ ਨੌਜਵਾਨ ਨੇ ਪਿੰਡ ਦੇ, ਦੇਖ ਸਕਦੇ ਹੋ ਲਗਾਤਾਰ ਜਿਹੜੇ ਨੌਜਵਾਨ ਪਹੁੰਚ ਰਹੇ ਨੇ। ਪੈਰ ਰਸਤਾ ਇੰਨਾ ਕੁ ਖਰਾਬ ਹੈ, ਗਾਰ ਇੰਨੀ ਕੁ ਹੈ ਕਿ ਤੁਰ ਕੇ ਪਹੁੰਚਣਾ ਬੜਾ ਮੁਸ਼ਕਲ ਹੈ। ਬੋਰੀਆਂ ਲਗਾਤਾਰ ਲਿਆਈਆਂ ਜਾ ਰਹੀਆਂ ਨੇ ਕਿਉਂਕਿ ਲਗਾਤਾਰ, ਕਿਉਂਕਿ ਪਾਣੀ ਦਾ ਜਿਹੜਾ ਵੇਗ ਹੈ ਵੱਧ ਰਿਹਾ ਹੈ, ਇੰਨੀ ਕੁ ਸਪੀਡ ਦੇ ਨਾਲ ਪਾਣੀ ਜਿਹੜਾ ਹੈ ਜਿਹੜੀ ਸੜਕ ਦੇ ਨਾਲ ਲੱਗ ਰਿਹਾ ਹੈ, ਕਿਉਂਕਿ ਇੱਕੋ ਇੱਕ ਜਿਹੜਾ ਇਹ ਚੀਜ਼ ਹੈ ਜਿਸ ਦੇ ਨਾਲ ਹੁਣ ਤੱਕ ਪਿੰਡ ਦਾ ਬਚਾਅ ਹੈ, ਕਿਉਂਕਿ ਮਿੱਟੀ ਜੇ ਲਗਾਤਾਰ ਖੁਰਕ ਰਹੀ ਹੈ ਇਸ ਵੇਗ ਦੇ ਨਾਲ, ਤੇ ਕਿਤੇ ਨਾ ਕਿਤੇ ਡਰ ਹੈ ਕਿ ਦੁਬਾਰਾ ਉਹ 88 ਦਾ ਜਿਹੜਾ ਜ਼ਖਮ ਹੈ, ਉਹ ਹਰਾ ਨਾ ਹੋ ਜਾਵੇ। ਇੱਕ ਤਸਵੀਰ ਮੈਂ ਹੋਰ ਤੁਹਾਨੂੰ ਦਿਖਾਣਾ ਚਾਹੂੰਗਾ ਕਿਸ ਤਰੀਕੇ ਜਿਹੜੀ ਇਹ ਗਾਰ ਹੈ, ਕਿਉਂਕਿ ਟਰੈਕਟਰ ਟਰਾਲੀਆਂ ਦਾ ਵੀ ਇਸ ਦੇ ਵਿੱਚ ਚੱਲਣਾ ਬੜਾ ਔਖਾ ਪਿਆ ਹੋਇਆ। ਇੰਨੇ ਕੁ ਪਰੇਸ਼ਾਨੀ ਦੇ ਬਾਵਜੂਦ ਜਿਹੜੇ ਇਹ ਨੌਜਵਾਨ ਨੇ ਡਟੇ ਹੋਏ ਨੇ, ਰਾਤ 8 ਵਜੇ ਦੇ ਇੱਥੇ ਹੀ ਨੇ, ਰੋਟੀਆਂ ਜੋ ਵੀ ਹੈ ਪ੍ਰਸ਼ਾਦਾ ਲੰਗਰ ਛਕ ਰਹੇ ਨੇ, ਇੱਥੇ ਹੀ ਨੇ ਤੇ ਤਨਦੇਹੀ ਦੇ ਨਾਲ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਚਿਹਰੇ ਤੇ ਹਜੇ ਵੀ ਮੁਸਕਾਨ ਹੈ ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਇਹ ਆਪਦਾ ਆਈ ਹੈ, ਪਰਮਾਤਮਾ ਰਹਿਮ ਕਰੇ ਤੇ ਜਿਹੜੀ ਇਹ ਆਪਦਾ ਹੈ ਜਲਦੀ ਤੋਂ ਜਲਦੀ ਜਿਹੜੀ ਹੈ ਟਲ ਜਾਵੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਮਾਈਕਲ ਦੇ ਨਾਲ ਮੈਂ ਅਮਿਤ।